ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹਿੰਦਾ ਜੀ ਆ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਮਹਿਸ਼ ਹੈ ਐਹੋ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕਹਿੰਦਾ ਜੀ ਦਰਖਤ ਤੇ ਕਾਂਗਰਸ ਲਿਖਦੀ ਹੈ 2 ਮਹੀਨੇ ਚ ਦਰਖਤ ਸੁੱਕ ਜਾਂਦਾ ਹੈ ਅੱਤ ਪਤਾ ਫੇਰ ਬੰਦਿਆ ਯਾਰ ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮੜਾ ਹੈ ਜਿਹੜਾ ਜਿਹੜਾ ਤਾਂ ਚਲੋ ਹੈਗੇ ਆ ਮੈਨੂੰ ਇਹ ਲੱਗਦਾ ਜਿਹੜੇ ਹਫ਼ਤੇ ਇਹ ਇੱਕ ਦੂਜੇ ਦੇ ਵਿੱਚ ਪਜਦੇ ਫਿਰਦਿਨ ਜਿਹੇ ਹਫ਼ਤੇ ਬਿਆਨ ਬੁਨ ਆਈ ਜਾਂਦੇ ਮੈਨੂੰ ਲੱਗਦਾ ਸਰਕਾਰੀ ਪਾਗਲਖਾਨੇ ਵੀ ਖੋਲਨੇ ਪੈਣਗੇ ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ ਉਹ ਕਹਿੰਦੇ ਤੁਸੀਂ ਕੀਤੇ ਭਾਈ ਪਾਗਲ ਹਰਦੇ ਆਪ ਦੇ ਕਰ ਇਹਨੂੰ ਇੱਥੇ ਰੱਖਣੇ ਪੈਣੇ ਆ ਇਹ ਆਪਾਂ ਨੂੰ ਕੋਈ ਕੰਮੜੇ ਹੋਏ ਪਏ ਨਹੀਂ ਇੱਕ ਦੂਜੇ ਦੇ ਵਿੱਚ ਬੱਜੀ ਜਾਂਦੇ ਨੇ ਉਹ ਉਹਨੂੰ ਗਾਲਾਂ ਕੱਢ ਜਾਂਦਾ ਆਪਸ ਵਿੱਚ ਲੜ ਪੈਂਦੇ ਨੇ ਸਟੇਜਾਂ ਤੇ ਇਹਨਾਂ ਦੀ ਲੜਾਈ ਕੁਰਸੀ ਵਾਸਤੇ ਆ